ਐਲੋਨ ਮਸਕ ਆ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਉਹਨੇ ਇੱਕ ਇਦਾਂ ਦਾ ਸਿਸਟਮ ਬਣਾ ਤਾ ਵਾ, ਡਿਵਾਈਸ ਚਿਪ ਸਿਸਟਮ ਬਣਾ ਤਾ, ਜਿਹੜਾ ਆਪਣੇ ਦਿਮਾਗ 'ਚ ਲੱਗ ਜਾਂਦਾ ਵਾ ਤੇ ਦਿਮਾਗ ਨੂੰ ਸਾਰੇ ਨੂੰ ਫਿਰ ਉਹ ਸਿਸਟਮ ਕੰਟਰੋਲ ਕਰਦਾ ਵਾ। ਤੇ ਇਦਾਂ ਹੀ ਇੱਕ ਮਤਲਬ ਬੰਦੇ ਦੇ ਦਿਮਾਗ 'ਚ ਜਿਹੜਾ ਚਿਪ ਲਾਈ ਗਈ, ਨਿਊਰਾਲਿੰਕ ਚਿਪ ਇਹਦਾ ਨਾਂ ਹੈਗਾ ਵਾ, ਜਿਹੜੀ ਚਿਪ ਦਿਮਾਗ 'ਚ ਲਾਈ ਜਾਂਦੀ ਆ। ਤੇ ਇਹ ਪਹਿਲਾ ਬੰਦਾ ਵਾ ਜਿਹਦੇ ਮਤਲਬ ਦਿਮਾਗ 'ਚ ਚਿਪ ਫਿੱਟ ਕੀਤੀ ਗਈ ਆ। ਇਹ ਸਿਸਟਮ ਆ, 64 ਤਰ੍ਹਾਂ ਦੀਆਂ ਮਤਲਬ ਤਾਰਾਂ ਵਾ ਜਿਹੜੀ ਉਹ ਚਿਪ ਦੇ ਵਿੱਚ ਹੁੰਦੀਆਂ, ਜਿਹੜੀਆਂ ਉਹ ਦਿਮਾਗ ਦੇ ਨਾਲ ਕਨੈਕਟ ਕਰ ਦਿੰਦੇ ਆ। ਤੇ ਇਹ ਬੰਦਾ ਇੱਕ ਐਕਸੀਡੈਂਟ ਵਿੱਚ ਪੈਰਾਲਾਈਜ਼ ਹੋ ਗਿਆ ਸੀ, ਨਾ ਇਹ ਚੱਲ ਸਕਦਾ ਨਾ ਤੁਰ ਸਕਦਾ ਵਾ, ਵੀਲ ਚੇਅਰ ਤੇ ਰਹਿੰਦਾ ਵਾ। ਤੇ ਹੁਣ ਇਹ ਜਿਹੜੀ ਉਹ ਚਿਪ ਲਾਤੀ ਉਹਨਾਂ ਨੇ ਇਹਦੇ ਦਿਮਾਗ ਦੇ ਵਿੱਚ, ਤੇ ਇਹ ਆਪਣੇ ਦਿਮਾਗ ਦੇ ਨਾਲ ਹਰੇਕ ਚੀਜ਼ ਨੂੰ ਕੰਟਰੋਲ ਕਰ ਸਕਦਾ। ਜਿਵੇਂ ਫੋਨ, ਜੋ ਇਹ ਆਪਣੇ ਦਿਮਾਗ 'ਚ ਸੋਚੂਗਾ, ਉਵੇਂ ਉਵੇਂ ਇਹਦਾ ਫੋਨ ਚੱਲੀ ਜਾਊਗਾ। ਜੇ ਸੋਚੂਗਾ ਕਿ ਮੈਂ ਕਿਸੇ ਨੂੰ ਕਾਲ ਕਰਨਾ ਚਾਹੁੰਦਾ ਵਾਂ, ਫੋਨ ਕਰਨਾ ਚਾਹੁੰਦਾ ਵਾਂ, ਤੇ ਉਹ ਵੀ ਆਟੋਮੈਟਿਕ ਜਿਹੜਾ ਫੋਨ ਉਹ ਬੰਦੇ ਨੂੰ ਲੱਗ ਜਾਊਗਾ। ਇਦਾਂ ਦਾ ਇਹ ਮਤਲਬ ਚਿਪ ਦੇ ਵਿੱਚ ਸਿਸਟਮ ਲੱਗਾ ਵਾ। ਲੈਪਟਾਪ ਵਗੈਰਾ ਵੀ ਚਲਾ ਸਕਦਾ ਵਾ, ਬਸ ਇਹ ਹੈ ਕਿ ਜਿਹੜੀ ਐਪਲੀਕੇਸ਼ਨ ਉਹ ਯੂਜ਼ ਕਰਦੇ, ਉਹ ਐਪਲੀਕੇਸ਼ਨ ਲੈਪਟਾਪ ਤੇ ਫੋਨ ਦੇ ਵਿੱਚ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜੋ ਵੀ ਇਹ ਸੋਚੂਗਾ ਤੇ ਉਵੇਂ ਉਵੇਂ ਲੈਪਟਾਪ ਚੱਲੀ ਜਾਊਗਾ ਤੇ ਉਵੇਂ ਉਵੇਂ ਫੋਨ ਚੱਲੀ ਜਾਊਗਾ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ।